ਖਾਈ ਪਰਬਤੀ ਮਹੱਲਾ ਤੀਜਾ ਨਿਰਗੁਣ ਆਰੀ ਕੋ ਬਖਸ਼ ਲੈ ਸੁਆਮੀ ਆਪੇ ਲਹੁ ਮਲਾਈ ਤੂੰ ਬੇਅੰਤ ਤੇਰਾ ਅੰਤ ਨਾ ਪਾਇਆ ਸ਼ਬਦੇ ਦੇਹੁ 부ਝਾਈ ਹਰ ਜਿਓ ਤੁਧ ਵਿਟਹੁ ਬਲ ਜਾਈ ਤਨ ਮਨ ਅਰਪੀ ਤੁਦੇ ਆਗੇ ਰੱਖਉ ਸਦਾ ਰਹਾ ਸਰਨਾਈ ਰਹਾਉ ਆਪਣੇ ਭਾਣੇ ਵਿੱਚ ਸਦਾ ਰੱਖ ਸੁਆਮੀ ਹਰ ਨਾਮੋਂ ਦੇ ਵੜਾਈ ਪੂਰੇ ਗੁਰ ਤੇ ਭਾਣਾ ਜਾਪੈ ਅਨ ਦਿਨ ਸਹਿਜ ਸਮਾਈ ਤੇਰੇ ਭਾਣੇ ਭਗਤ ਜੇ ਤੁਧ ਭਾਵੈ ਆਪੇ ਬਖਸ਼ ਮਲਾਈ ਤੇਰੇ ਭਾਣੇ ਸਦਾ ਸੁਖ ਪਾਇਆ ਗੁਰ ਤ੍ਰਿਸ਼ਨਾ ਅਗਨ 부ਝਾਈ ਜੋ ਤੂ ਕਰਹਿ ਸੋ ਹੋਐ ਕਰਤੇ ਅਵਰਨਾ ਕਰ ਨਾ ਜਾਈ ਨਾਨਕ ਨਾ ਵੈ ਜੇ ਵੜੇ ਅਵਰਨਾ ਦਾਤਾ ਪੂਰੇ ਗੁਰ ਤੇ ਪਾਈ ਪ੍ਰਭਾਤੀ ਮਹੱਲਾ ਤੀਜਾ ਗੁਰਮੁਖ ਹਰਿ ਸਲਾਹ ਆਇਆ ਜਿਨਾਂ ਤਿਨ ਸਲਾਹੇ ਹਰ ਜਾਤਾ ਵਿਚੋ ਭਰਮ ਗਿਆ ਹੈ ਦੂਜਾ ਗੁਰ ਕੈ ਸ਼ਬਦ ਪਛਾਤਾ ਹਰ ਜੀਉ ਤੂੰ ਮੇਰਾ ਇਕ ਸੋਈ ਤੁਦ ਜੱਪੀ ਤੁਦੈ ਸਲਾਹੀ ਗਾਤਮਤ ਤੁਜ ਤੇ ਹੋਈ ਰਹਾਉ ਗੁਰਮੁਖ ਸਲਾਹਨ ਸੇ ਸਾਧ ਪਾਇਨ ਮੀਠਾ ਅੰਮ੍ਰਿਤ ਸਾਰ ਸਦਾ ਮੀਠਾ ਕਦੇ ਨਾ ਫੀਕਾ ਗੁਰ ਸ਼ਬਦੀ ਵਿਚਾਰ ਜਿਨ ਮੀਠਾ ਲਾਇਆ ਸੋਈ ਜਾਣੈ ਤਿਸ ਵਿਟੋ ਬਲ ਜਾਈਂ ਸ਼ਬਦ ਸਲਾਹੀ ਸਦਾ ਸੁਖ ਦਾਤਾ ਵਿਚੋ ਆਪ ਗਵਾਈ ਸਤਿਗੁਰ ਮੇਰਾ ਸਦਾ ਹੈ ਦਾਤਾ ਜੋ ਇੱਛਾ ਸੋ ਫਲ ਪਾਏ ਨਾਨਕ ਨਾਮ ਮਿਲੈ ਵਡਿਆਈ ਗੁਰ ਸ਼ਬਦੀ ਸੱਚ ਪਾਏ ਪ੍ਰਭਾਤੀ ਮਹੱਲਾ ਤੀਜਾ ਜੋ ਤੇਰੀ ਸਰਨਾਈ ਹਰ ਜਿਓ ਤਿਨ ਤੂੰ ਰੱਖਣ ਜੋਗ ਤੁਦ ਜੀਵੜ ਮੈਂ ਅਵਰ ਨਾ ਸੂਜੈ ਨਾ ਕੋ ਹੋਵਾ ਨਾ ਹੋਗੈ ਹਰ ਜਿਓ ਸਦਾ ਤੇਰੀ ਸਰਨਾਈ ਜਿਉਂ ਭਾਵੈ ਤਿਉਂ ਰੱਖੋ ਮੇਰੇ ਸੁਆਮੀ ਇਹ ਤੇਰੀ ਵਡਿਆਈ ਰਹਾਉ ਜੋ ਤੇਰੀ ਸਰਨਾਈ ਹਰ ਜਿਉ ਤਿਨ ਕੀ ਕਰਹਿ ਪ੍ਰਤਪਾਲ ਆਪ ਕਿਰਪਾ ਕਰ ਰੱਖੋ ਹਰ ਜਿਉ ਉਹੇ ਨਾ ਸਕੈ ਜਮ ਕਾਲ ਤੇਰੀ ਸਰਨਾਈ ਸੱਚੀ ਹਰ ਜਿਉ ਨਾ ਉਹ ਘਟੈ ਨਾ ਜਾਇ ਜੋ ਹਰ ਛੋੜ ਦੂਜੈ ਭਾਏ ਲਾਗੇ ਉਹ ਜਮੈ ਤੈ ਮਰ ਜਾਈ ਜੋ ਤੇਰੀ ਸਰਨਾਈ ਹਰ ਜਿਓ ਤਿੰਨਾ ਦੂਖ ਭੂਖ ਕਿਛ ਨਾਹੀ ਨਾਨਕ ਨਾਮ ਸੁਲਾਹੇ ਸਦਾ ਤੂੰ ਸੱਚੈ ਸ਼ਬਦ ਸੁਵਾਹੇ ਪ੍ਰਭਾਤੀ ਮਹੱਲਾ ਤੀਜਾ ਗੁਰਮੁਖ ਹਰ ਜਿਓ ਸਦਾ ਧਿਆਵੂ ਜਬ ਲਗ ਜੀ ਪ੍ਰਾਨ ਗੁਰ ਸ਼ਬਦੀ ਮਨ ਨਿਰਮਲ ਹੋਆ ਚੂਕਾ ਮਨ ਅਭਮਾਨ ਸਫਲ ਜਨਮ ਤਿਸ ਪ੍ਰਾਣੀ ਕੇਰਾ ਹਰ ਕੈ ਨਾਮ ਸਮਾਨ ਮੇਰੇ ਮਨ ਗੁਰ ਕੀ ਸਿੱਖ ਸੁਣੀ ਜੈ ਹਰ ਕਾ ਨਾਮ ਸਦਾ ਸੁਖ ਦਾਤਾ ਸਹਜੇ ਹਰ ਰਸ ਪੀਜੈ ਰਹਾਉ ਮੂਲ ਪਛਾਣਨ ਤਿਨ ਨਿਜ ਘਰ ਵਾਸਾ ਸਹਜੇ ਹੀ ਸੁਖ ਹੋਈ ਗੁਰ ਕੈ ਸ਼ਬਦ ਕਮਲ ਪਰਗਾਸਿਆ ਹਉ ਮੈਂ ਦੁਰਮਤ ਕੋਈ ਸਭਨਾ ਮਹਿ ਏਕੋ ਸਚ ਵਰਤੈ ਵਿਰਲਾ ਬੂਜੈ ਕੋਈ ਗੁਰਮਤੀ ਮਨ ਨਿਰਮਲ ਹੋਆ ਅੰਮ੍ਰਿਤ ਤਤਵ ਖਾਨੈ ਹਰਿ ਕਾ ਨਾਮ ਸਦਾ ਮਨ ਵਸਿਆ ਵਿਚ ਮਨ ਹੀ ਮਨ ਮੰਨ ਸਦ ਬਲੇ ਹਾਰੀ ਗੁਰ ਆਪਣੇ ਵਿਟੋ ਜਿਤ ਆਤਮ ਰਾਮ ਪਛਾਨੈ ਮਾਨਸ ਜਨਮ ਸਤਿਗੁਰੂ ਨਾ ਸੇਵਿਆ ਬਿਰਥਾ ਜਨਮ ਗਵਾਇਆ ਨਦਰ ਕਰੇ ਤਾਂ ਸਤਿਗੁਰ ਮਿਲੇ ਸਹਜੇ ਸਹਿਜ ਸਮਾਇਆ ਨਾਨਕ ਨਾਮ ਮਿਲੇ ਵਡਿਆਈ ਪੂਰੇ ਭਾਗ ਧਿਆਇਆ ਪ੍ਰਭਾਤੀ ਮਹੱਲਾ ਤੀਜਾ ਆਪੇ ਭਾਂਤ ਬਣਾਏ ਬਹ ਰੰਗੀ ਸਿਸ਼ਟ ਉਪਾਏ ਪ੍ਰਭ ਖੇਲ ਕੀਆ ਕਰ ਕਰ ਵੇਖੈ ਕਰੇ ਕਰਾਈ ਸਰਬ ਜੀਆਂ ਨੂੰ ਰਿਜਕ ਦੀਆ ਕਲੀ ਕਾਲ ਮਹਿ ਰਵਿਆ ਰਾਮ ਘਟ ਘਟ ਪੂਰ ਰਹਾ ਪ੍ਰਭ ਏਕੋ ਗੁਰਮਖ ਪ੍ਰਗਟ ਹਰ ਹਰ ਨਾਮ ਰਹਾਉ ਗੁਪਤਾ ਨਾਮ ਵਰਤੈ ਵਿੱਚ ਕਲ ਯੁਗ ਘਟ ਘਟ ਹਰ ਭਰਪੂਰ ਰਹਾ ਨਾਮ ਰਤਨ ਤਿੰਨਾ ਹਿਰਦੈ ਪ੍ਰਗਟਿਆ ਜੋ ਗੁਰ ਸਰਣਾਇ ਭਜ ਪਿਆ ਇੰਦਰੀ ਪੰਚ ਪੰਚੇ ਵਸਿਆਣ ਕਿਮਾ ਸੰਤੋਖ ਗੁਰਮਤਿ ਪਾਵੇ ਸੋ ਧਨ ਧਨ ਹਰ ਜਨ ਵੱਡ ਪੂਰਾ ਜੋ ਭੈ ਬੈਰਾਗ ਹਰ ਗੁਣ ਗਾਵੇ ਗੁਰ ਤੇ ਮੋਹ ਫੇਰੇ ਜੇ ਕੋਈ ਗੁਰ ਕਾ ਕਹਿਆ ਨਾ ਚਿਤ ਧਰੈ ਕਰ ਆਚਾਰ ਬਹੁ ਸੰਪੋ ਸੰਚੈ ਜੋ ਕਿਛ ਕਰੈ ਸੋ ਨਰਕ ਪਰੈ ਏਕੋ ਸ਼ਬਦ ਏਕੋ ਪ੍ਰਭ ਵਰਤੈ ਸਭ ਏਕਸਤੇ ਉਤਪਤ ਚੱਲੈ ਨਾਨਿਕੋ ਗੁਰਮੁਖ ਮੇਲ ਮਲਾਏ ਗੁਰਮੁਖ ਹਰ ਹਰ ਜਾਇ ਰਲੈ ਪ੍ਰਭਾਤੀ ਮਹੱਲਾ ਤੀਜਾ ਮੇਰੇ ਮਨ ਗੁਰ ਆਪਣਾ ਸਲਾਏ ਪੂਰਾ ਭਾਗ ਹੋਵੈ ਮੁਖ ਮਸਤਕ ਸਦਾ ਹਰ ਕੇ ਗੁਣ ਗਾਹੀ ਰਹਾਉ ਅੰਮ੍ਰਿਤ ਨਾਮ ਭੋਜਨ ਹਰ ਦੇ ਕੋਟ ਮਤੇ ਕੋਈ ਵਿਰਲਾ ਲੇ ਜਿਸਨੋ ਆਪਣੀ ਨਦਰ ਕਰੇ ਗੁਰ ਕੇ ਚਰਨ ਮਨ ਵਾਹਿ ਵਸਾਈ ਦੁੱਖ ਅਨੇਰਾ ਅੰਦਰੋਂ ਜਾਏ ਆਪੇ ਸਾਚਾ ਲਏ ਮਲਾਏ ਗੁਰ ਕੀ ਬਾਣੀ ਸਿਉ ਲਾਏ ਪਿਆਰ ਐਖੇ ਉਥੇ ਇਹੋ ਆਧਾਰ ਆਪੇ ਦੇ ਵੈ ਸਿਰਜਨਹਾਰ ਸੱਚਾ ਮਨਾਏ ਆਪਣਾ ਭਾਣਾ ਸੋਈ ਭਗਤ ਸੁਗੜ ਸੁਜਾਣਾ ਨਾਨਕ ਤਿਸ ਕੈ ਸਤਿਗੁਰ ਬਾਣਾ ਪ੍ਰਭਾਤੀ ਮਹੱਲਾ ਚੌਥਾ ਵਿਭਾਸ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਸਕ ਰਸਕ ਗੁਣ ਗਾਵਹਿ ਗੁਰਮਤਿ ਲਿਵ ਉਨ ਮਨ ਨਾਮ ਨਗਾਨ ਅੰਮ੍ਰਿਤ ਰਸ ਪੀਆ ਗੁਰ ਸ਼ਬਦੀ ਹਮ ਨਾਮ ਵਿਟੋ ਕੁਰਬਾਨ ਹਮਰੇ ਜਗ ਜੀਵਨ ਹਰ ਪ੍ਰਾਨ ਹਰਿ ਉਤਮ ਹਰ ਦੇ ਅੰਤਰ ਪਾਇਉ ਗੁਰਮੰਤ ਦਿਉ ਹਰ ਕਾਨ ਰਹਾਉ ਆਵੋ ਸੰਤ ਮਿਲੋ ਮੇਰੇ ਭਾਈ ਮਿਲ ਹਰ ਹਰ ਨਾਮ ਵਖਾਣ ਕਿਤ ਬਿੱਦ ਕਿਉ ਪਾਈਐ ਪ੍ਰਭ ਆਪਣਾ ਮੋਕੋ ਕਰੋ ਉਪਦੇਸ਼ ਹਰਦਾਨ ਸਤ ਸੰਗਤ ਮਹਿ ਹਰ ਹਰ ਵਸਿਆ ਮਿਲ ਸੰਗਤ ਹਰ ਗੁਣ ਜਾਣ ਵੱਡੈ ਭਾਗ ਸਤ ਸੰਗਤ ਪਾਈ ਗੁਰ ਸਤ ਗੁਰ ਪਰਸ ਭਗਵਾਨ ਗੁਣ ਗਾਵਹਿ ਪ੍ਰਭ ਅਗਮ ਠਾਕੁਰ ਕੀ ਉਗਣਾ ਗਾਇ ਰਹੀ ਹੈ ਹੈਰਾਨ ਜਨ ਨਾਨਕ ਕੋ ਗੁਰ ਕਿਰਪਾ ਤਾਰੀ ਹਰ ਨਾਮ ਦੀ ਓ ਖਿੰਦਾਨ ਪ੍ਰਭਾਤੀ ਮਹੱਲਾ ਚੌਥਾ ਉਗਵੈ ਸੂਰ ਗੁਰਮੁਖ ਹਰਿ ਬੋਲਹਿ ਸਵਰੈਨ ਸਮਾਲਹਿ ਹਰ ਗਾਲ ਹਮਰੈ ਪ੍ਰਭ ਹਮ ਲੋਚ ਲਗਾਈ ਹਮ ਕਰਹਿ ਪ੍ਰਭ ਹਰਪਾਲ ਮੇਰਾ ਮਨ ਸਾਧੂ ਧੂਰ ਰਵਾਲ ਹਰ ਹਰ ਨਾਮ ਦਰੜਾਇਓ ਗੁਰ ਮੀਠਾ ਗੁਰ ਪਗ ਝਾਰਹਿ ਹਮ ਬਾਲ ਰਹਾਉ ਸਾਖਤ ਕੋ ਦਿਨ ਰਹਿ ਨੀ ਅੰਧਾਰੀ ਮੋਹਿ 파ਤੇ ਮਾਇਆ ਜਾਲ ਖਿਨ ਪਲ ਹਰ ਪ੍ਰਭ ਰਿਦੈ ਨਾ ਵਸਿਓ ਰਿਨ ਬਾਂਦੇ ਬਹੁ ਬਿਦਬਾਲ ਸਤ ਸੰਗਤ ਮਿਲ ਮਤ ਬੁੱਧ ਪਾਈ ਹਉ ਛੂਟੇ ਮਮਤਾ ਜਾਲ ਹਰ ਨਾਮਾ ਹਰ ਮੀਠ ਲਗਾਨਾ ਗੁਰ ਕੀਏ ਸ਼ਬਦ ਨਿਹਾਲ ਹਮ ਬਾਰਿਕ ਗੁਰ ਅਗਮ ਗਸਾਈ ਗੁਰ ਕਰ ਕਿਰਪਾ ਪ੍ਰਤਪਾਲ ਵਿਖ ਭਉ ਜਲ ਡੁੱਬਦੇ ਕਾੜ ਲੇਹੋ ਪ੍ਰਭ ਗੁਰ ਨਾਨਕ ਬਾਲ ਗਪਾਲ ਪ੍ਰਭਾਤੀ ਮਹੱਲਾ ਚੌਥਾ ਇੱਕ ਖਿਨ ਹਰ ਪ੍ਰਭ ਕਿਰਪਾ ਧਾਰੀ ਗੁਣ ਗਾਏ ਰਸ ਕਰ ਸੀਕ ਗਾਵਤ ਸੁਨਤ ਦਉ ਭੈ ਮੁਕਤੇ ਜਿੰਨਾ ਗੁਰਮੁਖ ਖਿਨ ਹਰ ਪੀਕ ਮੇਰਾ ਮਨ ਹਰ ਹਰ ਰਾਮ ਨਾਮ ਰਸ ਟੀਕ ਗੁਰਮੁਖ ਨਾਮ ਸੀਤਲ ਜਲ ਪਾਇਆ ਹਰ ਹਰ ਨਾਮ ਪੀਆ ਰਸ ਚੀਕ ਰਹਾਉ ਜਿਨ ਹਰ ਹਿਰਦੈ ਪ੍ਰੀਤ ਲਗਾਨੀ ਤਿੰਨਾ ਮਸਤ ਕਉ ਜਲ ਟੀਕ ਹਰ ਜਨ ਸੋਭਾ ਸਭ ਜਗ ਉਪਰ ਜੋ ਵਿੱਚ ਉਡਵਾ ਸਸਕੀਕ ਜਿਨ ਹਾਰੇ ਹਿਰਦੈ ਨਾਮ ਨਾ ਵਸਿਓ ਤਿਨ ਸਭ ਕਾਰਜ ਫੀਕ ਜੈਸੇ ਸ਼ਿੰਗਾਰ ਕਰੈ ਦੇਹ ਮਨੁਖ ਨਾਮ ਬਿਨਾ ਨਕਟੇ ਨਕ ਕੀ ਕਟ ਕਟ ਰਮਈਆ ਰਮਤਿ RAM ਰਾਏ ਸਭ ਵਰਤੈ ਸਭ ਮਹਿ ਏਕ ਜਨ ਨਾਨਕ ਕਉ ਹਰਿ ਕਿਰਪਾ ਧਾਰੀ ਗੁਰਬਚਨ ਧਾਇਓ ਘਰੀ ਮੀਕ ਪ੍ਰਭਾਤੀ ਮਹੱਲਾ ਚੌਥ